ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਪੰਜਾਬ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ ਗੈਂਗਸਟਰਸ ਤੇ ਵਾਰ ਚੱਲਦਾ ਪਿਆ, ਤਾਂ ਉਹਦੇ ਤਹਿਤ ਜੰਡਿਆਲਾ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈਗਾ। ਤਾਂ ਉੱਥੇ ਕੁਝ ਜਿਹੜੇ ਬਾਹਰ ਬੈਠੇ ਗੈਂਗਸਟਰਸ ਹੈਗੇ ਨੇ, ਤਾਂ ਉਹਨਾਂ ਵੱਲੋਂ ਕੁਝ ਇੱਕ ਲੋਕਲ ਬਿਜ਼ਨਸਮੈਨ ਹੈ ਮਿਸਟਰ ਜੂਲਕਾ, ਤਾਂ ਉਹਨਾਂ ਨੂੰ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ ਕਾਫੀ ਦਿਨਾਂ ਤੋਂ। ਤਾਂ ਉਹਦੇ ਵਿੱਚ ਉਹ ਆਪਣਾ ਨਾਮ ਬਦਲ ਬਦਲ ਕੇ ਆਪਣਾ ਨਾਮ ਦੱਸ ਰਹੇ ਸੀਗੇ and they were threatening him. ਉਹਨੂੰ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹਦੇ ਕੋਲੋਂ 30 ਲੱਖ ਰੁਪਏ ਦੀ ਜਿਹੜੀ ਰੰਗਦਾਰੀ ਮੰਗ ਰਹੇ ਸੀਗੇ। ਤਾਂ ਉਸ ਤੋਂ ਬਾਅਦ ਇਸ ਚੀਜ਼ ਨੂੰ ਬੜਾ ਸੀਰੀਅਸਲੀ ਲੈਂਦੇ ਹੋਏ ਪਹਿਲਾ ਜਿਹੜਾ ਜੰਡਿਆਲਾ ਪੁਲਿਸ ਹੈ, ਇਹਨਾਂ ਨੇ ਇੱਕ ਮੁਕੱਦਮਾ ਦਰਜ ਕਰ ਲਿਆ, ਐਫਆਈਆਰ ਨੰਬਰ 33 ਬਟਾ 2026, ਤਾਂ under relevant sections of extortion and organised crime. ਉਸ ਤੋਂ ਬਾਅਦ ਚੂੰਕਿ since we are showing zero tolerance to extortion ਜਾਂ ਇਸ ਤਰ੍ਹਾਂ ਦਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੀ ਜਿਹੜੀ ਐਕਟੀਵਿਟੀਜ਼ ਹੈਗੀਆਂ, ਤਾਂ ਇਹਨਾਂ ਨੇ ਟੀਮਸ ਬਣਾਈਆਂ। ਜਿਹੜੇ ਆਪਣੇ ਡੀਐਸਪੀ ਸਾਹਿਬ ਹੈ ਰਵਿੰਦਰ ਜੀ, ਆਪਣੇ ਐਸਐਚਓ ਸਾਹਿਬ ਹੈ ਨਰੇਸ਼ ਜੀ, so they worked very hard and technical inputs generate ਕਰਦੇ ਹੋਏ ਔਰ ਹਿਊਮਨ ਇੰਟ ਨੂੰ ਕਲੈਕਟ ਕਰਦੇ ਹੋਏ ਅਸੀਂ ਇਹ ਫਾਈਨਲ ਅਸੀਂ ਇਹ ਦਰਿਆਫਤ ਕਰ ਲਿਆ ਕਿ ਬੇਸਿਕਲੀ ਇਹਦੇ ਵਿੱਚ ਇੱਕ ਜਿਹੜਾ ਬਾਹਰ ਬੈਠਾ ਕੋਈ ਤਰਨ ਤਾਰਨ ਦਾ ਬੰਦਾ ਕਰਨ ਬਾਠ, he was threatening them. ਤਾਂ ਜਦੋਂ ਇਹ ਇੱਕ ਵਾਰੀ ਐਸਟੈਬਲਿਸ਼ ਹੋਇਆ, ਉਹਨੇ ਆਪਣੇ ਆਪ ਨੂੰ ਕਦੀ ਕਿਸੇ ਦਾ ਨਾਮ ਲੈਂਦਾ ਸੀਗਾ, ਕਦੀ ਕਿਸੇ ਦਾ ਨਾਮ ਲੈਂਦਾ ਸੀਗਾ, ਕਦੀ ਆਪਣਾ ਵੀ ਨਾਮ ਲੈਂਦਾ ਸੀਗਾ। ਬਟ ਇਵੈਂਚੁਅਲੀ ਜਦੋਂ ਸਾਨੂੰ ਪਤਾ ਲੱਗ ਗਿਆ ਤਾਂ ਉਸ ਚੀਜ਼ ਦੇ ਉੱਤੇ ਫਿਰ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਕੰਮ ਕਰਨ ਲੱਗ ਪਈ and eventually through a series of human int operations ਔਰ ਜਿਹੜਾ ਟੈਕਨੀਕਲ ਇਨਵੈਸਟੀਗੇਸ਼ਨ ਸਾਡੀ ਚੱਲੀ, ਇਹਦੇ ਵਿੱਚ ਅਸੀਂ ਇੱਕ ਬੰਦਾ ਗ੍ਰਿਫਤਾਰ ਕਰ ਲਿਆ ਹੈ। ਉਹਦਾ ਨਾਮ ਹੈ ਆਜ਼ਾਦ ਸਿੰਘ, son of Karnail Singh, resident of village Butari, police station Khalchian. ਤਾਂ ਇਹ ਜਿਹੜਾ ਬੰਦਾ ਹੈ, ਇਹਨੂੰ ਅਸੀਂ ਹਸਬ ਜ਼ਾਬਤਾ ਮੁਕੱਦਮੇ 'ਚ ਗ੍ਰਿਫਤਾਰ ਕਰ ਲਿਆ ਹੈ ਐਂਡ ਇਸ ਵੇਲੇ ਪੁਲਿਸ ਰਿਮਾਂਡ ਦੇ ਵਿੱਚ ਹੈ। ਤਾਂ ਜਦੋਂ ਪੁੱਛਗਿੱਛ ਸਾਡੀ ਚੱਲੀ, ਉਹਦੇ ਵਿੱਚ ਇਹ ਪਤਾ ਚਲਾ he is very close ਜਾਂ ਜਿਹੜਾ ਐਸੋਸੀਏਟ ਹੈ ਇਹਦਾ ਕਰਨ ਬਾਠ ਦਾ। ਤਾਂ ਟੈਕਨੀਕਲੀ ਵੀ ਇਹ ਐਸਟੈਬਲਿਸ਼ ਹੋਇਆ, ਤਾਂ ਇਹ ਕੰਟੀਨਿਊਸਲੀ ਉਹਦੇ ਨਾਲ ਗੱਲਾਂ ਕਰਦਾ ਰਿਹਾ। ਹੁਣ ਇਹਦਾ ਜਿਹੜਾ ਪਰਪਸ ਸੀਗਾ, ਜਿਹੜਾ ਇਹ ਗੱਲਾਂ ਉਹਦੇ ਨਾਲ ਕਰਦਾ ਰਿਹਾ, ਤਾਂ it was two fold. ਇੱਕ ਇਹ ਜਿਹੜਾ ਐਕਸਟੋਰਸ਼ਨ ਵਾਲਾ ਜਿਹੜਾ ਕੰਮ ਉਹਦਾ ਸਾਂਭਦਾ ਸੀਗਾ the ground level, ਜਿਹੜਾ ਕਰਨ ਬਾਠ ਜਿਹੜੀ ਫਿਰੌਤੀਆਂ ਮੰਗਦਾ ਸੀਗਾ। ਐਂਡ ਦੂਜੇ ਪਾਸੇ what he was trying to do, ਇਹ ਕੋਈ ਇਲੈਕਸ਼ਨਸ ਲੜ ਰਿਹਾ ਸੀਗਾ, ਕੋਈ president elections, youth president elections ਲੜ ਰਿਹਾ ਸੀਗਾ, ਤਾਂ ਇਹ ਉਹਨੂੰ ਗੈਂਗਸਟਰ ਨੂੰ ਕਹਿੰਦਾ ਸੀਗਾ ਕਿ ਤੁਸੀਂ ਇਹਦੇ 'ਚ ਮੇਰੀ ਮਦਦ ਕਰੋ ਤਾਂ ਸੋ that ਮੈਂ ਇਹ ਜਿੱਤ ਜਾਵਾਂ। So he was trying to use this connection, gangster connection, for these wrongful reasons. ਤਾਂ ਉਹਦੇ ਕਰਕੇ ਇਹ ਬੰਦਾ ਜਿਹੜਾ ਹੈ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ। ਫਰਦਰ ਅਸੀਂ ਇਹਦੀ ਜਿਹੜੀ ਫੋਨ ਫੋਰੈਂਸਿਕ ਕੀਤੀ ਹੈ, ਉਹ 'ਚ we have got lot of details ਬਾਕੀ which are part of the investigation, ਉਹਨੂੰ ਅਸੀਂ ਵੇਖ ਰਹੇ ਹੈ। ਤਾਂ ਬਾਕੀ ਹੋਰ ਵੀ ਕੁਝ ਇਹਦੇ ਵਿੱਚ ਜਿਹੜੇ ਬੰਦੇ ਹੈ, ਉਹ ਇਸ ਐਕਸਟੋਰਸ਼ਨ ਰਿੰਗ ਦੇ ਨਾਲ ਜਿਹੜੇ ਕਨੈਕਟਡ ਹੈ, ਤਾਂ ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਨਾਮਜ਼ਦ ਕਰਾਂਗੇ and we'll proceed as per law. ਇਹਦੀ ਫਰਦਰ ਇਨਵੈਸਟੀਗੇਸ਼ਨ ਹੋਗੀ। ਸੋ ਇਸ ਦੇ ਨਾਲ ਨਾਲ ਇਹ ਜਿਹੜਾ ਐਕਸਟੋਰਸ਼ਨ ਵਾਲਾ ਜਿਹੜੇ ਕੇਸਿਸ ਹੈ, Amritsar Rural Police has been dealing them very effectively. ਤਾਂ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਕਾਲ ਆਉਂਦੀ ਹੈ, ਵੀ ਮੇਕ ਸ਼ੋਰ ਕਿ FIR is registered, ਤਾਂ ਉਹਦੇ ਵਿੱਚ ਫਿਰ ਫਰਦਰ ਇਨਵੈਸਟੀਗੇਸ਼ਨ ਚੱਲਦੀ ਹੈ and most of the cases ਜਿਹੜੇ ਇਸ ਤਰ੍ਹਾਂ ਆਏ ਹੈ ਸਾਡੀ ਨਿਗਾਹ ਦੇ ਵਿੱਚ, ਅਸੀਂ ਟਰੇਸ ਕਰ ਲਏ ਹੈ ਜਾਂ ਲੋਕਲ ਜਿਹੜਾ ਉਹਨਾਂ ਦਾ ਨੈਟਵਰਕ ਹੈ ਉਹ ਬਸਟ ਕੀਤਾ ਹੋਇਆ ਹੈ। ਤਾਂ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਲਈ ਪੰਜਾਬ ਪੁਲਿਸ ਨੇ AGTF ਦੀ ਇੱਕ ਹੈਲਪਲਾਈਨ ਇਸ਼ੂ ਕੀਤੀ ਹੈ ਕਿ ਕਿਸੇ ਨੂੰ ਕੋਈ ਥ੍ਰੈਟ ਕਾਲ ਆਉਂਦੀ ਹੈ, ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ। ਅਮੂਮਨ ਲੋਕੀ ਕਹਿੰਦੇ ਹੈ ਕਿ ਲੋਕਾਂ ਨੂੰ ਥ੍ਰੈਟ ਕਾਲਸ ਆਉਂਦੀ ਹੈ, ਤਾਂ ਪਲੀਜ਼ ਫੀਲ ਫ੍ਰੀ। ਇਹਦਾ ਜਿਹੜਾ ਨੰਬਰ ਹੈ 93946 93946। I can repeat it, 93946 93946। ਤਾਂ ਇਹ ਨੰਬਰ ਹੈ, ਕਿਸੇ ਨੂੰ gangster related, organised crime related ਜਾਂ ਥ੍ਰੈਟ ਕਾਲ ਰਿਲੇਟਡ, ਰੰਗਦਾਰੀ ਰਿਲੇਟਡ ਕੋਈ ਵੀ ਕਿਤੇ ਕਾਲ ਆਉਂਦੀ ਹੈ ਕਿਸੇ ਬੰਦੇ ਦੀ, ਤਾਂ ਇਸ ਪੋਰਟਲ ਤੇ ਉੱਤੇ ਜਾਂ ਇਸ ਨੰਬਰ ਤੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਤਾਂ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਆਪਣੀ ਉਹ ਗੁਪਤ ਵੀ ਰੱਖਣਾ ਚਾਹੁੰਦੇ ਹੋ, you can do that as well, but ਜ਼ਰੂਰ ਪੁਲਿਸ ਦੇ ਨਾਲ ਸੰਪਰਕ ਕਰੋ, ਇਸ ਨੰਬਰ ਤੇ ਕਾਲ ਕਰੋ ਜਾਂ you can approach your nearest police station. Thank you.
Sir, ਜਿਹੜਾ ਨੌਜਵਾਨ ਗ੍ਰਿਫਤਾਰ ਜਿਹੜਾ ਨੌਜਵਾਨ ਗ੍ਰਿਫਤਾਰ ਕੀਤਾ ਗਿਆ, ਕਿਹੜੀ ਸਿਆਸੀ ਪਾਰਟੀ ਦੇ ਨਾਲ ਲਿੰਕ ਰੱਖਦਾ ਸੀ?
ਇੱਕ ਇੱਕ ਕਰਕੇ, ਇੱਕ। ਇਹਦਾ ਮਤਲਬ ਡਿਟੇਲਸ ਅਸੀਂ ਦਿੱਤੀਆਂ ਹੈਗੀਆਂ ਇਸ ਪ੍ਰੈਸ ਨੋਟ ਦੇ ਵਿੱਚ, ਉਹਦੇ ਵਿੱਚ ਸਾਰੀ ਚੀਜ਼ਾਂ ਜਿਹੜੀ ਮੈਂਸ਼ਨਡ ਹੈਗੀ ਆ।
ਸਰ, ਤੁਸੀਂ ਦੱਸ ਦਿਓ ਥੋੜਾ ਕਿਹੜੀ ਪਾਰਟੀ?
ਇਹਦੇ ਵਿੱਚ ਜਿਹੜਾ ਇਹਨਾਂ ਨੇ ਲਿਖਿਆ ਹੈ ਕਿ ਕੋਈ ਇਲੈਕਸ਼ਨ ਜਿਹੜਾ ਲੜ ਰਿਹਾ ਸੀਗਾ, ਪੰਜਾਬ ਯੂਥ ਕਾਂਗਰਸ ਅਸੈਂਬਲੀ ਬਾਬਾ ਬਕਾਲਾ, ਉਹਦਾ ਕੋਈ ਇਹ election he was to contest and ਉਹਦੇ ਲਈ ਇਹ ਸਪੋਰਟ ਦੀ ਮੰਗ ਕਰ ਰਿਹਾ ਸੀਗਾ।
ਪਹਿਲਾਂ ਵੀ ਫਿਰੌਤੀ ਨੂੰ ਲੈ ਕੇ ਕੋਈ ਪਰਚੇ ਦਰਜ ਹੈ?
ਨਹੀਂ, ਫਿਰੌਤੀ ਨੂੰ ਲੈ ਕੇ ਨਹੀਂ ਹੈਗਾ, but during investigation of this case ਕਾਫੀ ਕੁਝ ਚੀਜ਼ਾਂ ਆਈਆਂ ਹੈ ਸਾਹਮਣੇ, ਤਾਂ they are part of investigation, ਉਹਨਾਂ ਨੂੰ ਅਸੀਂ ਵੇਖ ਰਹੇ ਨੇ।
ਅੱਛਾ ਸਰ, ਕੁਝ ਕੁਝ ਤੁਸੀਂ ਨਾਮ ਲਿਖੇ, ਕੇਸ਼ਵ ਸ਼ਿਵਾਲਾ, ਸੱਤਾ ਨੌਸ਼ਹਿਰਾ, ਇਹ ਉਹਨਾਂ ਦੇ ਲਿੰਕ 'ਚ ਸੀ?
ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀਗਾ, ਇਹ ਜਿਹੜਾ ਕੰਪਲੇਨੈਂਟ ਹੈ ਕੇਸ ਦਾ, ਇਹਨੂੰ ਵੱਖ-ਵੱਖ ਨੰਬਰਾਂ ਤੋਂ ਕਾਲ ਆ ਰਹੇ ਸੀਗੇ, ਤਾਂ ਕਦੀ ਉਹ ਕਿਸੇ ਹੋਰ ਦਾ ਨਾਮ ਲਈ ਜਾਂਦਾ ਸੀਗਾ, ਜਿਸ ਤਰ੍ਹਾਂ ਇਹ ਨਾਮ ਜਿਹੜੇ ਤੁਸੀਂ ਪੜ੍ਹੇ ਹੈ, ਤਾਂ ਇਹਨਾਂ ਦੇ ਨਾਮ ਲਈ ਜਾਂਦਾ ਸੀਗਾ। ਬਟ ਇਵੈਂਚੁਅਲੀ ਫਿਰ ਜਦੋਂ ਅਸੀਂ ਡਿਸਕਵਰ ਕਰ ਲਿਆ, ਤਾਂ ਤਰਨਤਾਰਨ ਬੇਸਡ ਇੱਕ ਹੈ ਇੱਕ ਕ੍ਰਿਮੀਨਲ who is abroad, ਤਾਂ ਇੱਕ ਕਰਨ ਬਾਠ ਹੈ, ਉਹ ਫਾਈਨਲੀ ਐਸਟੈਬਲਿਸ਼ ਹੋਇਆ ਕਿ ਉਹ ਕਾਲਾਂ ਦੇ ਪਿੱਛੇ ਹੈ।
ਅੱਛਾ, ਕਰਨ ਬਾਠ ਉਹੀ ਹੈ ਜਿਹਦੀ ਇਲੈਕਸ਼ਨ ਲੜੇ ਸੀ, ਜਿਨ੍ਹਾਂ ਦੀ ਫੈਮਿਲੀ?
ਨਹੀਂ, ਉਹ ਜੀ ਅੰਮ੍ਰਿਤਪਾਲ ਬਾਠ ਹੈ।
ਜੀ।
ਜੀ।
ਤੇ ਕਰਨ ਬਾਠ ਵੀ ਐਕਸਟੋਰਸ਼ਨ ਮੰਗਦਾ ਰਿਹਾ ਤੇ ਪੰਜਾਬ 'ਚ?
ਬਿਲਕੁਲ ਬਿਲਕੁਲ, ਆਹ ਇਹ ਥੋੜੀ ਲਾਈਵ ਐਗਜ਼ਾਮਪਲ ਹੈ। ਇਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹਨਾਂ ਵੱਲੋਂ ਹੀ ਉਹਨੂੰ ਕਾਲਾਂ ਆਈਆਂ ਸੀਗੀਆਂ।
ਤੇ ਹੋਰ ਫ/ਰੌ/ਤੀ ਇਹਨਾਂ ਨੇ ਦਿੱਤੀ ਵੀ ਸੀ ਕੋਈ, ਡਿਲੀਵਰ ਵੀ ਕੀਤੀ ਸੀ?
ਨਹੀਂ।
ਕਿਉਂਕਿ ਜੰਡਿਆਲੇ ਬਹੁਤ ਸਾਰੇ ਮਾਮਲੇ ਹੈਗੇ ਨੇ ਨਾ।
ਮੈਂ ਤਾਂ ਸ਼ਲਾਘਾ ਕਰਨਾ ਚਾਹੁੰਦਾ and I would like to appreciate ਕਿ they immediately reported to police and ਜਿਹੜੀ ਸਾਡੀ ਟੀਮ ਹੈ ਇਹਦੇ ਵਿੱਚ, ਦੇ ਸਵੰਗ ਇਨਟੂ ਐਕਸ਼ਨ। ਇਹਨਾਂ ਨੇ ਇਮੀਡੀਏਟਲੀ ਕੰਮ ਕਰਦੇ ਹੋਏ ਇਹਨੂੰ ਸਾਰਾ ਖੰਗਾਲਿਆ, ਪਤਾ ਕਰਾਇਆ, ਸਾਰਾ ਕੁਝ ਹੀ ਹੈ। ਤਾਂ ਉਹਦਾ ਹੀ ਨਤੀਜਾ ਹੈ ਜਿਹੜਾ ਗਰਾਊਂਡ ਲੈਵਲ ਤੇ ਇਹਦਾ ਇਹ ਵਰਕਰ ਸੀਗਾ, ਤਾਂ ਉਹਨੂੰ ਪੁਲਿਸ ਨੇ ਬੇਨਕਾਬ ਕਰਤਾ।
ਸਰ, ਇਹਦੇ ਨਾਲ ਹੋਰ ਵੀ ਸਾਥੀ ਹੈਗੇ ਸੀ ਇਹਦੇ ਕੋਈ?
ਕੁਝ ਜਿਹੜੀ ਹੁਣ ਤੱਕ ਦੀ ਤਫਤੀਸ਼ ਹੈ, ਕੁਝ ਹੋਰ ਵੀ ਕੰਟੈਕਟਸ ਨੂੰ ਮਿਲੇ ਹੈ, ਤਾਂ ਉਹਨਾਂ ਤੇ ਵੀ ਕਾਰਵਾਈ ਹੋਗੀ।
ਗ੍ਰਿਫਤਾਰੀਆਂ ਹੋ ਸਕਦੀਆਂ ਹੁਣ?
ਬਿਲਕੁਲ ਜੀ, ਬਿਲਕੁਲ।
ਕੋਈ ਜਾਨ ਤੋਂ ਮਾਰਨ ਧਮਕੀਆਂ, ਫਾਇਰਿੰਗ ਕੀਤੀ ਸੀ ਇਹਨੇ ਦੁਕਾਨ ਤੇ ਇਹਨਾਂ ਦੀ?
ਨਹੀਂ, ਫਾਇਰਿੰਗ ਕੋਈ ਨਹੀਂ ਹੋਈ ਸੀਗੀ। ਇਹਨਾਂ ਨੂੰ ਕਾਲਾਂ ਆ ਰਹੀਆਂ ਸੀਗੀਆਂ, ਅਸੀਂ ਵਰਚੁਅਲ ਨੰਬਰ ਸੀਗਾ WhatsApp ਦਾ, ਉੱਥੋਂ ਕਾਲਾਂ ਆ ਰਹੀਆਂ ਸੀਗੀਆਂ।
ਸਰ, ਇਹਦੇ ਕੋਲੋਂ ਕੋਈ ਬਰਾਮਦੀ ਹੋਈ ਹੈ ਕੋਈ ਚੀਜ਼?
ਨਹੀਂ, ਫਿਲਹਾਲ ਕੋਈ ਬਰਾਮਦਗੀ ਨਹੀਂ ਹੋਈ, ਬਟ ਆ ਜਿਹੜਾ ਮੁਲਜ਼ਮ ਹੈ ਸਾਡੀ ਕਸਟਡੀ ਦੇ ਵਿੱਚ ਹੈ, ਤਾਂ ਉਹ ਸਾਰੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ।
ਕੋਈ ਸਰ, ਇਹਦੇ ਕੋਈ ਬਾਹਰ ਕੋਈ ਲਿੰਕ ਵੀ ਸਾਹਮਣੇ ਆਏ ਨੇ ਜਾਂ ਜਿਸ ਤਰ੍ਹਾਂ ਐਕਸਟੋਰਸ਼ਨ ਕਾਲਸ ਵਗੈਰਾ ਕਰਦਾ ਸੀ ਜਾਂ ਕਿਸੇ ਦੇ ਨਾਲ ਰਲ ਕੇ ਕੁਝ ਕਰਦਾ ਸੀ ਤਾਂ?
ਨਹੀਂ, ਇਹਦਾ ਡਾਇਰੈਕਟਲੀ ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀਗਾ ਕਿ ਉਹਦੇ ਨਾਲ ਡਾਇਰੈਕਟ ਲਿੰਕ ਸੀਗਾ, ਜਿਹੜਾ ਗੈਂਗਸਟਰ ਬਾਹਰ ਬੈਠਾ ਹੈ, ਉਹਦੇ ਨਾਲ ਕਾਫੀ ਕਨਵਰਸੇਸ਼ਨ, ਆਪ ਵੀ ਮੰਨ ਗਿਆ, ਬਾਕੀ ਅਸੀਂ ਟੈਕਨੀਕਲੀ ਵੀ ਉਹ ਐਸਟੈਬਲਿਸ਼ ਹੋਇਆ, ਉਹਦੀ ਕਾਫੀ ਗੱਲਬਾਤ ਉਹਦੇ ਨਾਲ ਹੋਈ ਹੈ।
ਠੀਕ।